ਭ੍ਰਿਸ਼ਟਾਚਾਰ, ਰਿਸ਼ਵਤਖੋਰੀ, ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ ਗ੍ਰਿਫਤਾਰ ਹੋਏ DIG Harcharan Singh Bhullar ਦੀ ਹੁਣ ਜਿਹੜੀ ਮੁਸ਼ਕਲਾਂ ਨੇ ਵੱਧਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਜੀ ਹਾਂ, ਸੀਬੀਆਈ ਵੱਲੋਂ ਜਿਹੜੀ DIG Harcharan Singh Bhullar ਦੇ ਮਾਮਲੇ 'ਚ ਜਿਹੜੀ ਜਾਂਚ ਹੈ ਉਹ ਤੇਜ਼ ਹੋ ਗਈ ਹੈ। ਸੀਬੀਆਈ ਵੱਲੋਂ ਬੀਤੇ ਕੱਲ੍ਹ ਯਾਨੀ ਮੰਗਲਵਾਰ ਨੂੰ ਪਟਿਆਲਾ ਤੇ ਲੁਧਿਆਣਾ ਦੇ 7 ਥਾਵਾਂ ਤੇ ਜਾਣਕਾਰੀ ਮੁਤਾਬਕ ਛਾਪੇਮਾਰੀ ਕੀਤੀ ਗਈ ਤੇ ਭੁੱਲਰ ਦੇ ਜਿਹੜੇ ਕਰੀਬੀ ਰੀਅਲ ਸਟੇਟ ਕਾਰੋਬਾਰੀ ਹੈਗੇ ਆ, ਉਹਨਾਂ ਨਾਲ ਸੀਬੀਆਈ ਵੱਲੋਂ ਪੁੱਛਗਿੱਛ ਕੀਤੀ ਗਈ ਹੈ। ਇਹ ਵੱਡੀ ਜਾਣਕਾਰੀ ਜਿਹੜੀ ਸਾਹਮਣੇ ਆਈ ਹੈ ਕਿ ਜਿਹੜੇ DIG Harcharan Singh Bhullar ਨੇ, ਉਹਨਾਂ ਦੇ ਜਿਹੜੇ ਕਰੀਬੀ ਕਾਰੋਬਾਰੀ ਜਿਨ੍ਹਾਂ ਦੇ ਨਾਲ ਉਹ ਸੰਪਰਕ 'ਚ ਸੀਗੇ, ਉਹਨਾਂ ਨਾਲ ਵੱਡੀ ਪੁੱਛਗਿੱਛ ਕੱਲ੍ਹ ਸੀਬੀਆਈ ਵੱਲੋਂ ਕੀਤੀ ਗਈ ਹੈ ਤੇ ਜਾਣਕਾਰੀ ਮੁਤਾਬਕ ਛਾਪੇਮਾਰੀ 'ਚ ਲਗਭਗ 20.5 ਲੱਖ ਰੁਪਏ, ਐਪਲ ਦਾ ਲੈਪਟਾਪ ਤੇ ਮੋਬਾਈਲ ਫੋਨ ਤੇ ਸੀਸੀਟੀਵੀ ਫੁਟੇਜ ਜਿਹੜੀ ਆ ਬਰਾਮਦ ਹੋਈ ਆ। ਸਾਹਮਣੇ ਆਈ ਜਾਣਕਾਰੀ ਮੁਤਾਬਕ ਜਿਹੜੀ ਇੱਕ ਚੈਟ ਹੈਗੀ ਆ ਉਹ ਸੀਬੀਆਈ ਨੂੰ ਜਿਹੜੀ ਡੀਆਈਜੀ ਭੁੱਲਰ ਦੀ ਆ ਉਹ ਮਿਲੀ ਹੈ, ਯਾਨੀ ਕਿ ਜਿਹੜੇ ਉਹਨਾਂ ਦੇ ਨਾਲ ਵਿਚੋਲੀ ਕ੍ਰਿਸ਼ਨ ਹੈਗੇ ਆ, ਉਹਨਾਂ ਦੇ ਨਾਲ ਜਿਹੜਾ ਵੱਡਾ ਨਾਮ ਸਾਹਮਣੇ ਆ, ਜਿਹੜੇ ਇੱਕ ਤਰ੍ਹਾਂ ਦੇ ਸਾਥੀ DIG Bhullar ਦੇ ਹੈਗੇ ਆ, ਉਹਨਾਂ ਦੋਨਾਂ ਦੀ ਜਿਹੜੀ ਚੈਟ ਹੈਗੀ ਆ ਉਹ ਸੀਬੀਆਈ ਦੇ ਹੱਥ ਲੱਗੀ ਹੈ, ਜਿਸ 'ਚ ਵੱਡੇ ਖੁਲਾਸੇ ਕਿਤੇ ਨਾ ਕਿਤੇ ਹੋਏ ਨੇ। ਇਹ ਜਾਣਕਾਰੀ ਸਾਹਮਣੇ ਆਈ ਕਿ ਜਿਹੜਾ ਡੀਆਈਜੀ ਹੈਗੇ ਆ ਉਹ ਜਿਹੜਾ ਆਪਣਾ ਕਾਲਾ ਧਨ ਸੀ ਉਸ ਨੂੰ ਰਿਸ਼ਤੇਦਾਰੀ, ਯਾਨੀ ਕਿ ਆਪਣੇ ਜਿਹੜੇ ਰਿਸ਼ਤੇਦਾਰ ਕਾਰੋਬਾਰ ਹੈਗੇ ਉਹਨਾਂ ਦੇ ਦੁਆਰਾ ਜਿਹੜਾ ਸੀਗੇ ਪ੍ਰਾਪਰਟੀ 'ਚ ਨਿਵੇਸ਼ ਕਰਦੇ ਸੀ ਤੇ ਸੀਬੀਆਈ ਨੂੰ ਭੁੱਲਰ ਦੇ ਜਿਹੜੇ ਫੋਨ ਤੋਂ ਵੀ ਬੜੀ ਅਹਿਮ ਜਾਣਕਾਰੀ ਜੋ ਮਿਲੀ ਹੈ ਤੇ ਉਹਦੇ ਵਿੱਚ ਇਹ ਨਿਕਲ ਕੇ ਸਾਹਮਣੇ ਆਏ ਮੀਡੀਆ ਰਿਪੋਰਟਸ ਮੁਤਾਬਕ ਕਿ ਨਿਆਇਕ ਅਧਿਕਾਰੀਆਂ ਨਾਲ ਜੁੜੀਆਂ ਕਈ ਅਹਿਮ ਗੱਲਾਂ ਜਿਹੜੀ ਹੈਗੀ ਆ DIG Bhullar ਤੇ ਕ੍ਰਿਸ਼ਨਾ ਦੇ ਵਿੱਚ ਹੋਈਆਂ ਨੇ, ਜਿਹੜੀ ਕਾਫੀ ਵੱਡੇ ਖੁਲਾਸੇ ਜਿਹੜੇ ਨੇ ਉਹ ਇਸ ਮਾਮਲੇ 'ਚ ਕਰ ਸਕਦੀ ਹੈ ਤੇ ਮਤਲਬ ਇਹ ਵੱਡੀ ਜਾਣਕਾਰੀ ਜਿਹੜੀ ਵੱਡੀ ਗੱਲਾਂ ਉਹਨਾਂ ਦੀ ਚੈਟ 'ਚ ਸੀਬੀਆਈ ਨੂੰ ਮਿਲੀ ਹੈ। ਜਾਣਕਾਰੀ ਮੁਤਾਬਕ ਚੈਟ ਵਿੱਚ ਭੁੱਲਰ ਤੇ ਵਿਚੋਲੀਆ ਕ੍ਰਿਸ਼ਨ ਦੇ ਵਿੱਚ ਅਦਾਲਤਾਂ ਦੇ ਆਦੇਸ਼ਾਂ ਨੂੰ ਪ੍ਰਭਾਵਿਤ ਕਰਨ ਵਾਲੇ ਤੇ ਮਾਮਲੇ ਦੀ ਸੁਣਵਾਈ ਨੂੰ ਪਰਿਣਾਮ ਜੋ ਹੈਗਾ ਉਹਦਾ ਮੋੜਨ ਵਾਲੇ ਤੇ ਕੁਝ ਅਧਿਕਾਰੀਆਂ ਦੇ ਹੱਕ ਵਿੱਚ ਗੱਲ ਕਰਕੇ ਜਿਹੜਾ ਫੈਸਲਾ ਬਦਲਣ ਦੀ ਚਰਚਾ ਕੀਤੀ ਗਈ, ਯਾਨੀ ਕਿ ਵੱਡੀ ਜਿਹੜੀ ਚੈਟ ਇੱਕ ਤਰ੍ਹਾਂ ਦੀ ਕ੍ਰਿਸ਼ਨ ਤੇ ਭੁੱਲਰ ਦੇ ਵਿੱਚ ਹੋਈ ਹੈ, ਜਿਸ 'ਚ ਸਾਫ਼ ਤੌਰ ਤੇ ਜਿਹੜੇ ਨਿਆਇਕ ਅਧਿਕਾਰੀ ਨੇ ਉਹਨਾਂ ਦਾ ਨਾਮ ਹੈਗਾ ਵਾ, ਕਿਵੇਂ ਜਿਹੜੇ ਤੱਥ ਹੈਗੇ ਉਸ ਨੂੰ ਬਦਲ ਕੇ ਜਿਹੜਾ ਰਿਜ਼ਲਟ ਹੈਗਾ, ਪਰਿਣਾਮ ਆਪਾਂ ਕਹਿ ਸਕਦੇ ਕਿ ਕਿਸ ਤਰ੍ਹਾਂ ਆਪਣੇ ਹੱਥ 'ਚ ਕੇਸ ਕਰਨ ਦੀ ਇਸ ਤਰ੍ਹਾਂ ਦੀ ਜਿਹੜੀ ਚੈਟ ਹੈਗੀ ਸਾਫ਼ ਤੌਰ ਤੇ ਦੋਵਾਂ ਦੇ ਵਿੱਚ ਜਿਹੜੀ ਹੈਗੀ ਆ ਉਹ ਸੀਬੀਆਈ ਨੂੰ ਮਿਲੀ ਹੈਗੀ ਆ ਹਰਚਰਨ ਸਿੰਘ ਦੇ ਫੋਨ ਤੋਂ। ਜਿਸ ਤੋਂ ਬਾਅਦ ਹੀ ਹੁਣ ਸੀਬੀਆਈ ਜਾਣਕਾਰੀ ਮੁਤਾਬਕ ਇਸ ਮਾਮਲੇ 'ਚ ਦੋ ਨਿਆਇਕ ਅਧਿਕਾਰੀਆਂ ਨੂੰ ਪੁੱਛਗਿੱਛ ਲਈ ਯਾਨੀ ਕਿ ਬੁਲਾ ਸਕਦੀ ਹੈ, ਉਸ ਤਿਆਰੀ 'ਚ। ਜਾਂਚ ਏਜੰਸੀਆਂ ਦਾ ਮੰਨਣਾ ਹੈ ਕਿ ਕਿਤੇ ਨਾ ਕਿਤੇ ਇਹਦੇ ਵਿੱਚ ਜਿਹੜੀ ਰਿਸ਼ਵਤਖੋਰੀ ਦਾ ਮਾਮਲੇ 'ਚ ਤਾਂ ਜੋ DIG ਗ੍ਰਿਫਤਾਰ ਹੋਏ, ਲੇਕਿਨ ਇਸ ਦੇ ਵਿੱਚ ਜੋ ਉਹਨਾਂ ਦੀ ਚੈਟ ਸਾਹਮਣੇ ਆਈ ਹੈ, ਉਸ ਦੇ ਵਿੱਚ ਜਿਹੜੀ ਵੱਡੀ ਗੱਲਾਂ ਜੋ ਦੋਵਾਂ ਦੇ ਵਿੱਚ ਕੀਤੀ ਗਈ ਹੈ ਤੇ ਉਹ 'ਚ ਕਿਤੇ ਨਾ ਕਿਤੇ ਨਿਆਂਇਕ ਵਿਵਸਥਾ ਨੂੰ ਵੀ ਪ੍ਰਭਾਵਿਤ ਕਰਨ ਦੇ ਵੱਡੇ ਤੱਥ ਜਿਹੜੇ ਵੱਡੀ ਚੀਜ਼ਾਂ ਉਹਦੇ ਵਿੱਚ ਸ਼ਾਮਲ ਨੇ ਤੇ ਕਿਤੇ ਨਾ ਕਿਤੇ ਇਹ ਵੱਡੇ ਖੁਲਾਸੇ ਹੋਰ ਕਰ ਸਕਦਾ ਤੇ ਕਿਤੇ ਨਾ ਕਿਤੇ ਨਿਆਂਇਕ ਵਿਵਸਥਾ ਨੂੰ ਪ੍ਰਭਾਵਿਤ ਕਰ ਦੱਸ ਦਈਏ ਕਿ ਜਾਣਕਾਰੀ ਮੁਤਾਬਕ ਪਟਿਆਲਾ ਤੇ ਕੋਠੀ ਨੰਬਰ 11 'ਚ 11 ਘੰਟੇ ਤੱਕ ਜਿਹੜੀ ਸੀਗੀ ਸੀਬੀਆਈ ਵੱਲੋਂ ਜਾਂਚ ਕੀਤੀ ਗਈ, ਯਾਨੀ ਕਿ ਜਿਹੜੀ ਛਾਪੇਮਾਰੀ ਸੀ ਉਹ ਕੀਤੀ ਗਈ। ਸਵੇਰੇ 7 ਵਜੇ ਜਿਹੜੀ ਸੀਬੀਆਈ ਦੀ ਟੀਮ ਸੀ ਪਹੁੰਚੀ ਤੇ ਸ਼ਾਮ 6 ਵਜੇ ਉਹ ਕੋਠੀ ਤੋਂ ਬਾਹਰ ਆਈ ਹੈ। ਇਹ ਵੱਡੀ ਜਾਣਕਾਰੀ ਸਾਹਮਣੇ ਆਈ ਹੈ ਮੀਡੀਆ ਰਿਪੋਰਟਸ ਦੇ ਮੁਤਾਬਕ, ਜੋ ਮੀਡੀਆ ਰਿਪੋਰਟਸ ਚੱਲ ਰਿਹਾ। ਦੱਸ ਦਈਏ ਕਿ ਇਸ ਤੋਂ ਪਹਿਲਾਂ 31 ਅਕਤੂਬਰ ਨੂੰ ਵੀਡੀਓ ਕਾਨਫਰੰਸ ਦੇ ਰਾਹੀਂ ਚੰਡੀਗੜ੍ਹ ਅਦਾਲਤ ਵਿੱਚ ਜੋ DIG Bhullar ਨੂੰ ਪੇਸ਼ ਕੀਤਾ ਗਿਆ ਸੀ, ਉਸ ਤੋਂ ਬਾਅਦ ਉਹਨਾਂ ਦੀ ਨਿਆਂਇਕ ਹਿਰਾਸਤ ਮਿਲੀ ਸੀ ਤੇ 14 ਨਵੰਬਰ ਨੂੰ ਉਹਨਾਂ ਦੀ ਜਿਹੜੀ ਅਗਲੀ ਸੁਣਵਾਈ ਹੋਣੀ ਸੀ। ਲੇਕਿਨ ਉਸ ਵਿਚਕਾਰ ਹੀ ਹੁਣ ਸੀਬੀਆਈ ਵੱਲੋਂ ਵੱਡਾ ਐਕਸ਼ਨ DIG Bhullar ਮਾਮਲੇ 'ਚ ਵੇਖਣ ਨੂੰ ਮਿਲਿਆ ਤੇ ਬੀਤੇ ਕੱਲ੍ਹ 7 ਤੋਂ ਜ਼ਿਆਦਾ ਟਿਕਾਣਿਆਂ ਤੇ, ਲੁਧਿਆਣਾ ਦੀ ਗੱਲ ਕਰੀਏ, ਲੁਧਿਆਣਾ 'ਚ ਤੇ ਪਟਿਆਲਾ 'ਚ ਸੀਬੀਆਈ ਵੱਲੋਂ ਜਿਹੜੀ ਹੈ ਛਾਪੇਮਾਰੀ ਕੀਤੀ ਗਈ ਤੇ ਉਸ ਵਿਚਕਾਰ ਹੀ ਇਹ ਵੱਡਾ ਖੁਲਾਸਾ ਹੋਇਆ ਹੈ DIG Bhullar ਦੇ ਮਾਮਲੇ 'ਚ ਕਿ ਉਹਨਾਂ ਦੀ ਜਿਹੜੀ ਇੱਕ ਚੈਟ ਹੈਗੀ ਹੈ ਵਿਚੋਲੀਆ ਕ੍ਰਿਸ਼ਨਾ ਦੇ ਨਾਲ, ਉਹ ਸਾਹਮਣੇ ਆਈ ਹੈ, ਜਿਸ 'ਚ ਸਾਫ਼ ਤੌਰ ਤੇ ਕੁਝ ਨਿਆਂਇਕ ਅਧਿਕਾਰੀਆਂ ਦਾ ਨਾਂ ਸਾਹਮਣੇ ਆਇਆ ਹੈ ਤੇ ਇਹ ਵੀ ਤਰ੍ਹਾਂ ਦੇ ਤੱਥ ਆਇਆ ਕਿ ਮਾਮਲਾ ਆਪਣੇ ਵੱਲ ਕਰਨ ਦਾ ਇਸ ਤਰ੍ਹਾਂ ਦੇ ਵੱਡੇ ਖੁਲਾਸੇ ਉਹਨਾਂ ਦੀ ਚੈਟ ਤੇ ਹੋਏ ਨੇ ਤੇ ਫਿਲਹਾਲ ਹੁਣ ਸੀਬੀਆਈ ਮਾਮਲੇ ਦੀ ਜਾਂਚ ਜੋ ਹੈ ਕਰ ਰਹੀ। ਦੱਸ ਦਈਏ ਕਿ DIG Bhullar ਨੂੰ ਕੁਝ ਦਿਨਾਂ ਪਹਿਲਾਂ ਹੀ ਜਿਹੜਾ ਹੈਗਾ ਵਿਜੀਲੈਂਸ ਵਾਲੇ ਉਹਨਾਂ ਦੇ ਘਰ ਤੇ ਰੇਡ ਪਾ ਕੇ ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਤੋਂ ਬਾਅਦ ਸਾਹਮਣੇ ਆਇਆ ਸੀ ਕਿ ਉਹਨਾਂ ਦੇ ਘਰ ਤੋਂ 5 ਲੱਖ ਦੀ ਰਿਸ਼ਵਤ ਮਿਲੀ ਸੀ, 7 ਕਰੋੜ 36 ਲੱਖ 90 ਹਜ਼ਾਰ ਤੱਕ ਰੁਪਏ ਮਿਲੇ ਸੀ ਤੇ 26 ਬ੍ਰਾਂਡਡ ਕੜੀਆਂ ਤੇ ਹੋਰ ਕਈ ਚਾਂਦੀ ਸੋਨਾ, ਯਾਨੀ ਕਿ ਕਈ ਜਿਹੜੇ ਗਹਿਣੇ ਸੀਗੇ ਉਹ ਵੀ ਉਹਨਾਂ ਦੇ ਘਰ ਤੋਂ ਬਰਾਮਦ ਹੋਏ ਸੀ ਤੇ ਉਸ ਤੋਂ ਬਾਅਦ ਤੋਂ ਹੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ ਉਹਨਾਂ ਦੇ ਨਾਲ ਇਸ ਮਾਮਲੇ 'ਚ ਜਿਹੜੇ ਜੁੜੇ ਵਿਚੋਲੀਆ ਕ੍ਰਿਸ਼ਨ ਦਾ ਨਾਮ ਸਾਹਮਣੇ ਆਇਆ ਸੀ, ਉਸ ਤੋਂ ਬਾਅਦ ਉਹਨਾਂ ਨੂੰ ਵੀ ਰਿਮਾਂਡ ਲੈ ਕੇ ਗ੍ਰਿਫਤਾਰ ਕੀਤਾ ਗਿਆ ਸੀ ਤੇ ਉਸ ਤੋਂ ਬਾਅਦ ਹੁਣ ਸੀਬੀਆਈ ਜਿਹੜੀ ਹੈਗੀ ਉਹ ਉਸ ਦੀ ਜਾਂਚ ਤੇਜ਼ ਹੋ ਗਈ ਹੈ DIG Bhullar ਦੇ ਮਾਮਲੇ 'ਚ ਤੇ ਹੁਣ ਲਗਾਤਾਰ ਸੀਬੀਆਈ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ ਤੇ ਬੀਤੇ ਕੱਲ੍ਹ 7 ਟਿਕਾਣਿਆਂ ਤੇ ਜਿਹੜੇ ਹੈਗਾ ਭੁੱਲਰ ਦੇ ਕੇਸ 'ਚ ਜਿਹੜੀ ਹੈਗੀ ਆ ਛਾਪੇਮਾਰੀ ਕੀਤੀ ਗਈ ਹੈ ਤੇ ਹੁਣ ਵੱਡੀ ਖਬਰ ਸਾਹਮਣੇ ਆਈ ਹੈ, ਵੱਡਾ ਖੁਲਾਸਾ ਹੋਇਆ ਕਿ ਇੱਕ ਚੈਟ ਜਿਹੜੀ ਹੈ ਸੀਬੀਆਈ ਨੂੰ ਮਿਲੀ ਹੈ ਜੋ ਵੱਡੇ ਖੁਲਾਸੇ ਕਰ ਰਹੀ ਹੈ। ਫਿਲਹਾਲ ਹੁਣ ਸੀਬੀਆਈ ਮਾਮਲੇ ਦੀ ਜਾਂਚ ਕਰ ਰਹੀ ਹੈ, ਲੇਕਿਨ ਕਿਤੇ ਨਾ ਕਿਤੇ ਹੁਣ DIG Bhullar ਦੀ ਮੁਸ਼ਕਲਾਂ ਜਿਹੜੀ ਵੱਧਦੀ ਹੋਈ ਦਿਖਾਈ ਦੇ ਰਹੀ ਨੇ, ਕਿਉਂਕਿ ਹੁਣ ਜਿਹੜੇ ਚੈਟ ਵੀ ਸਾਹਮਣੇ ਆਈ ਹੈ, ਇਸ ਤੋਂ ਪਹਿਲਾਂ ਵੀ ਜਿਹੜੇ ਸਬੂਤ ਮਿਲੇ ਤੇ ਇਸ ਤੋਂ ਬਾਅਦ ਜਿਹੜਾ ਕ੍ਰਿਸ਼ਨ ਵੱਲੋਂ ਵੀ ਬਿਆਨ ਦਿੱਤਾ ਗਿਆ ਤੇ ਸਾਰੇ ਜਿਹੜੇ ਨੇ DIG ਦੇ ਖਿਲਾਫ ਜਾ ਰਹੇ ਨੇ। ਤੇ ਹੁਣ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ ਕਿ DIG Harcharan Singh Bhullar ਇਸ ਦੇ ਮਾਮਲੇ 'ਚ, ਇਸ ਕੇਸ 'ਚ ਹੋਰ ਕੀ ਵੱਡੇ ਖੁਲਾਸੇ ਹੁੰਦੇ ਤੇ ਆਉਣ ਵਾਲੇ ਸਮੇਂ 'ਚ ਹੋਰ ਕੀ ਕੁਝ ਇਸ ਕੇਸ 'ਚ ਨਿਕਲ ਕੇ ਸਾਹਮਣੇ ਆਉਂਦਾ। ਬਾਕੀ ਤੁਹਾਡਾ ਇਸ ਖਬਰ ਤੇ ਕੀ ਕੁਝ ਕਹਿਣਾ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਪੰਜਾਬ ਦੀ ਅਪਡੇਟਸ ਲਈ ਦੇਖਦੇ ਰਹੋ Punjab Tak.